ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਤੁਸੀਂ ਬਾਰਡਰ ਦੇਖ ਕੇ ਸੋਚ ਹੀ ਰਹੇ ਨੇ ਵੀ ਅੱਜ ਆਪਾਂ ਕੀ ਕਰਨ ਜਾ ਰਹੇ ਹਾਂ। ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਜਿੱਦਾਂ ਬਾਂਹ ਦੇ ਕੁੰਡੇ ਵਧਾਉਂਦੇ, ਉਹ ਵਧਾਉਣ ਦਾ ਇੱਕ ਵਧੀਆ ਜਿਹਾ ਤਰੀਕਾ, ਕਿਉਂਕਿ ਕਈ ਵਾਰ ਹੁੰਦਾ ਵੀ ਜਦੋਂ ਅਸੀਂ ਕੁੰਡੇ ਵਧਾਉਂਦੇ ਹਾਂ, ਇੱਥੇ ਜਾਲੀ ਜਿਹੀ ਪੈ ਜਾਂਦੀ, ਗਲੀਆਂ ਜਿਹੀ ਹੋ ਜਾਂਦੀ, ਵਧੀਆ ਨਹੀਂ ਲੱਗਦੀਆਂ। ਸਾਈਡ ਤੋਂ ਅਸੀਂ ਕੁੰਡੇ ਵਧਾਉਂਦੇ ਹਾਂ, ਅਗਰ ਉੱਥੇ ਜਾਲੀ ਜਿਹੀ ਜਾਂ ਗਲੀ ਪੈਣ ਲੱਗ ਜਾਵੇ ਤਾਂ ਵਧੀਆ ਨਹੀਂ ਲੱਗਦੀ। ਤੇ ਆਪਾਂ ਅੱਜ ਕੁੰਡੇ ਇੱਦਾਂ ਵਧਾਵਾਂਗੇ, ਤੁਹਾਨੂੰ ਮੈਂ ਕੁੰਡੇ ਵਧਾਉਣ ਦਾ ਤਰੀਕਾ ਦੱਸਣ ਜਾ ਰਹੀ ਹਾਂ। ਕੁੰਡੇ ਇੱਦਾਂ ਵਧਾਵਾਂਗੇ ਕਿ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਵੀ ਕਿ ਕੁੰਡੇ ਵਧੇ ਹੋਏ ਆ, ਤੇ ਲੁੱਕ ਬਿਲਕੁਲ ਹੀ ਅਲੱਗ ਆਊਗੀ, ਵਧੀਆ ਆਊਗੀ। ਮੀਨਸ ਕਿ ਤੁਸੀਂ ਬੜੀ ਹੀ ਸੌਖੇ ਤਰੀਕੇ ਨਾਲ ਇੱਦਾਂ ਕੁੰਡੇ ਵਧਾ ਸਕਦੇ ਹੋ। ਸਪੈਸ਼ਲੀ ਮੈਂ ਤੁਹਾਨੂੰ ਬਾਂਹ ਦੇ ਕੁੰਡੇ ਦੱਸਣ ਜਾ ਰਹੀ ਹਾਂ, ਕਿਉਂਕਿ ਜ਼ਿਆਦਾ ਕੁੰਡੇ ਅਸੀਂ ਬਾਂਹ ਦੇ ਹੀ ਵਧਾਉਂਦੇ ਹਾਂ, ਉਹਨਾਂ ਦੇ ਸਾਈਡਾਂ ਤੇ ਵੱਧਦੇ ਰਹਿੰਦੇ ਆ। ਬਾਕੀ ਤੁਸੀਂ ਇਹੀ ਵਾਲਾ ਤਰੀਕਾ ਕਿਤੇ ਵੀ ਯੂਜ਼ ਕਰ ਸਕਦੇ ਹੋ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਕੁੰਡੇ ਵਧਾਉਣੇ ਦੇਖ ਰਹੇ ਹਾਂ। ਕੁੰਡੇ ਵਧਾਉਣ ਦਾ ਇੱਕ ਅਲੱਗ ਜਿਹਾ ਤਰੀਕਾ, ਵਧੀਆ ਤਰੀਕਾ, ਜਿਹੜਾ ਕਿ ਤੁਸੀਂ ਬਾਂਹ ਦੇ ਕੁੰਡੇ ਇੱਦਾਂ ਵਧਾਉਂਗੇ ਤਾਂ ਤੁਹਾਨੂੰ ਠੀਕ ਲੱਗੂਗਾ। ਸਭ ਤੋਂ ਪਹਿਲੀ ਗੱਲ ਜਿਹੜੀ ਸੀ ਧਿਆਨ 'ਚ ਰੱਖਣੀ ਹੈ, ਦੇਖੋ ਹਮੇਸ਼ਾ ਕੋਸ਼ਿਸ਼ ਕਰੋ ਵੀ ਜਦੋਂ ਵੀ ਤੁਸੀਂ ਬਾਂਹ ਦੇ ਕੁੰਡੇ ਵਧਾਉਣੇ ਤਾਂ ਉਲਟੀ ਸਿਲਾਈ 'ਚ ਵਧਾਓ। ਕਿਉਂ? ਕਿਉਂਕਿ ਇੱਦਾਂ ਹੁੰਦਾ ਵੀ ਤੁਸੀਂ ਕੋਈ ਨਾ ਕੋਈ ਪੈਟਰਨ ਬਣਾਉਣਾ ਹੁੰਦਾ ਹੈ, ਤੇ ਜਿਹੜਾ ਪੈਟਰਨ ਸ਼ੁਰੂ ਕਰਦੇ ਹਾਂ ਅਸੀਂ, ਤਕਰੀਬਨ ਸਾਡੇ ਸਾਰੇ ਪੈਟਰਨ ਸਿੱਧੀ ਰੋਅ 'ਚ ਹੀ ਸ਼ੁਰੂ ਹੁੰਦੇ ਨੇ। ਇਸ ਕਰਕੇ ਬਾਰਡਰ ਕੰਪਲੀਟ ਕਰਕੇ ਉਸ ਤੋਂ ਬਾਅਦ ਜਿਹੜੀ ਅਗਲੀ ਸਿਲਾਈ ਆਣੀ ਹੈ ਪੁੱਠੀ ਸਿਲਾਈ, ਉਸ 'ਚ ਤੁਸੀਂ ਕੁੰਡੇ ਵਧਾ ਲਓ ਜਿੰਨੇ ਵੀ ਤੁਹਾਨੂੰ ਕੁੰਡੇ ਚਾਹੀਦੇ ਆ। ਬਾਂਹ ਦੇ ਅਸੀਂ ਤਕਰੀਬਨ ਕੁੰਡੇ ਵਧਾਉਂਦੇ ਹਾਂ ਇਕੱਠੇ ਅੱਠ ਕੁੰਡੇ, ਚਾਰ, ਮਤਲਬ ਕਿ ਬੱਚੇ ਦੀ ਬਾਂਹ ਤਾਂ ਅਸੀਂ ਚਾਰੇ ਚਾਰ ਕੁ ਕੁੰਡੇ ਵਧਾ ਲੈਂਦੇ ਹਾਂ, ਚਾਰ ਪੰਜ। ਬੜੇ ਦੀ ਵਧਾ ਬਾਂਹ ਤਾਂ ਅਸੀਂ ਸੱਤ ਅੱਠ ਅੱਠ ਕੁ ਕੁੰਡੇ ਵਧਾ ਲੈਂਦੇ ਹਾਂ। ਮਤਲਬ ਕਿ ਅਸੀਂ ਫਿਰ ਬਾਕੀ ਕੁੰਡੇ ਜਿਹੜੇ ਵਧਾਉਣੇ ਆ, ਡਿਪੈਂਡ ਕਰਦਾ ਵੀ ਪੈਟਰਨ ਅਸੀਂ ਕਿਹੜਾ ਪਾ ਰਹੇ ਹਾਂ, ਕਿਉਂਕਿ ਸਾਨੂੰ ਜਿਹੜੇ ਕੁੰਡੇ ਆ ਬਾਂਹ ਦੇ ਪੈਟਰਨ ਦੇ ਮੁਤਾਬਿਕ ਹੀ ਵਧਾਉਣੇ ਪੈਂਦੇ ਆ ਤਾਂ ਕਿ ਪੈਟਰਨ ਸੈੱਟ ਆ ਜਾਵੇ। ਉਹਦੇ ਮੁਤਾਬਿਕ ਅਸੀਂ ਪਹਿਲਾਂ ਕੁੰਡੇ ਵਧਾਉਣੇ ਹੁੰਦੇ। ਕੁੰਡੇ ਵਧਾਉਣ ਲਈ ਪਹਿਲਾਂ ਦੇਖ ਲਓ ਵੀ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ। ਨੰਬਰ ਇੱਕ ਵੀ ਅਸੀਂ ਪੈਟਰਨ ਕਿਹੜਾ ਪਾਉਣ ਜਾ ਰਹੇ ਹਾਂ, ਜਿਹੜਾ ਪੈਟਰਨ ਪਾਉਣ ਜਾ ਰਹੇ ਉਹ ਕਿੰਨੇ ਕੁੰਡਿਆਂ 'ਤੇ ਸੈੱਟ ਹੋਣਾ, ਇਹ ਦੇਖ ਕੇ ਫਿਰ ਤੁਸੀਂ ਬਾਂਹ ਦੇ ਕੁੰਡੇ ਦੇਖ ਲਓ ਵੀ ਸਾਡੇ ਕੋਲ ਇੰਨੇ ਕੁੰਡੇ ਆ ਤੇ ਇੰਨੇ ਤਾਂ ਸਾਡਾ ਬਾਂਹ ਦਾ ਜਿਹੜਾ ਪੈਟਰਨ ਆ ਉਹ ਸੈੱਟ ਹੋਣਾ, ਤੇ ਉਸ ਹਿਸਾਬ ਨਾਲ ਫਿਰ ਤੁਸੀਂ ਕੁੰਡੇ ਵਧਾ ਲਓ ਪਹਿਲੀ ਰੋਅ ਦੇ ਵਿੱਚ, ਕਿਉਂਕਿ ਪਹਿਲੀ ਰੋਅ ਦੇ ਵਿੱਚ ਜਿਹੜੇ ਕੁੰਡੇ ਵਧਾਉਂਗੇ ਤੁਸੀਂ ਉਹਦੇ ਵਿੱਚ ਹੀ ਉੱਪਰ ਹੀ ਤੁਸੀਂ ਉਹ ਪੈਟਰਨ ਨੂੰ ਸੈੱਟ ਕਰੋਗੇ। ਤੇ ਬਾਂਹ ਦੇ ਵਿੱਚ ਪੈਟਰਨ ਸੈੱਟ ਹੋਣਾ ਬਹੁਤ ਹੀ ਜ਼ਰੂਰੀ ਹੈ। ਸ਼ੁਰੂ ਦੇ ਵਿੱਚ ਹੀ ਤੁਸੀਂ ਜਿਹੜੇ ਕੁੰਡੇ ਵਧਾਣੇ ਆ ਵਧਾ ਕੇ ਉਹ 'ਤੇ ਪੈਟਰਨ ਸੈੱਟ ਕਰ ਲਓ, ਤੇ ਪੈਟਰਨ ਦੇ ਮੁਤਾਬਿਕ ਤੁਸੀਂ ਕੁੰਡੇ ਦੋ ਜਾਂ ਚਾਰ ਘੱਟ ਵੱਧ ਵੀ ਵਧਾ ਸਕਦੇ, ਮੀਨਸ ਕਿ ਜ਼ਿਆਦਾ ਕੁੰਡੇ ਵਧਾ ਸਕਦੇ ਹੋ। ਇਹ ਹੈ ਵੀ ਘੱਟ ਤਾਂ ਨਹੀਂ ਵਧਾਉਣੇ ਚਾਹੀਦੇ। ਤੁਸੀਂ ਹਮੇਸ਼ਾ ਹੀ ਕੋਸ਼ਿਸ਼ ਕਰੋ, ਅਗਰ ਤੁਸੀਂ ਪੈਟਰਨ ਤੁਹਾਡਾ ਸੈੱਟ, ਜਿਸ ਤਰ੍ਹਾਂ ਮੰਨ ਲਓ ਤੁਹਾਨੂੰ ਪੈਟਰਨ ਤੁਸੀਂ ਅਸੀਂ ਪਾਉਣਾ ਤੇ ਤੁਹਾਨੂੰ ਇੱਥੇ ਕੁੰਡੇ ਚਾਹੀਦੇ ਆ ਅੱਠ ਜਾਂ ਦਸ, ਠੀਕ ਹੈ, ਪਰ ਤੁਸੀਂ ਸੋਚ ਰਹੇ ਹੋ ਵੀ ਤੁਸੀਂ ਅੱਠ ਜਾਂ ਦਸ ਕੁੰਡੇ ਵਧਾਣੇ ਨਹੀਂ ਹੈ, ਤੇ ਫਿਰ ਤੁਸੀਂ ਕੀ ਕਰੋਗੇ? ਹਾਂ, ਤੁਸੀਂ ਇੱਥੇ ਅੱਠ ਜਾਂ ਦਸ ਹੀ ਕੁੰਡੇ ਵਧਾਓਗੇ ਤਾਂ ਕਿ ਪੈਟਰਨ ਸੈੱਟ ਹੋ ਜਾਵੇ। ਬਾਂਹ ਦੇ ਸ਼ੁਰੂ ਦੇ ਵਿੱਚ ਪੈਟਰਨ ਨੂੰ ਸੈੱਟ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਠੀਕ ਹੈ। ਅੱਠ ਜਾਂ ਦਸ ਕੁੰਡੇ ਜਿੰਨਿਆਂ ਤੇ ਵੀ ਪੈਟਰਨ ਸੈੱਟ ਹੋ ਰਿਹਾ, ਤੁਸੀਂ ਉਹ ਕੁੰਡੇ ਫਸਟ ਰੋ ਦੇ ਵਿੱਚ ਵਧਾ ਲਓ।
ਇਹਦੇ ਨਾਲ ਕੀ ਹੋਊਗਾ, ਤੁਹਾਡਾ ਪੈਟਰਨ ਸੈੱਟ ਹੋ ਜਾਊਗਾ ਤੇ ਅੱਗੇ ਜਾ ਕੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਅਗਰ ਤੁਸੀਂ ਘੱਟ ਕੁੰਡੇ ਵਧਾਓਗੇ ਤਾਂ ਤੁਹਾਡਾ ਪੈਟਰਨ ਸੈੱਟ ਨਹੀਂ ਹੋਊਗਾ, ਤਾਂ ਅਗਰ ਤੁਸੀਂ ਨਾਲ ਦੀ ਨਾਲ ਪੈਟਰਨ ਸ਼ੁਰੂ ਕਰਨਾ, ਉਹ ਥੋੜਾ ਔਖਾ ਹੋ ਜਾਂਦਾ, ਸਪੈਸ਼ਲੀ ਜਿਹੜੇ ਅਸੀਂ ਪੈਟਰਨ ਬੜੇ ਪਾਉਂਦੇ ਆ। ਠੀਕ ਹੈ, ਕੋਸ਼ਿਸ਼ ਕਰੋ ਅਗਰ ਅੱਠ ਜਾਂ ਦਸ ਕੁੰਡੇ ਤੇ ਜਾਂ ਵਧਾ ਕੇ ਸਾਡਾ ਪੈਟਰਨ ਸੈੱਟ ਹੁੰਦਾ ਤਾਂ ਤੁਸੀਂ ਓਨੇ ਕੁੰਡੇ ਫਸਟ ਰੋ ਦੇ ਵਿੱਚ ਵਧਾ ਲਓ ਤੇ ਹਮੇਸ਼ਾ ਕੁੰਡੇ ਵਧਾਓ ਪੁੱਠੀ ਸਿਲਾਈ 'ਚ। ਚਲੋ ਅਸੀਂ ਆ ਗਏ ਪੁੱਠੀ ਸਿਲਾਈ 'ਚ ਤੇ ਅਸੀਂ ਦੇਖਾਂਗੇ ਵੀ ਅਸੀਂ ਹੁਣ ਕੁੰਡੇ ਕਿੱਦਾਂ ਵਧਾਣੇ। ਇਹ ਤਾਂ ਤੁਹਾਨੂੰ ਮੈਂ ਗੱਲਾਂ ਦੱਸਦੀ ਹਾਂ ਵੀ ਕਿਹੜੀ ਕਿਹੜੀ ਗੱਲਾਂ ਆਪਾਂ ਧਿਆਨ 'ਚ ਰੱਖਣੀ ਹੈ। ਮੰਨ ਲਓ ਹੁਣ ਸਾਨੂੰ ਚਾਹੀਦੇ ਆ, ਅਸੀਂ ਵਧਾਣੇ ਇੱਥੇ ਪੰਜ ਜਾਂ ਛੇ ਕੁੰਡੇ, ਜਿੰਨੇ ਵਜੇ ਤੁਸੀਂ ਸੋਚ ਲਓ। ਠੀਕ ਹੈ, ਫਿਰ ਦੂਜੀ ਗੱਲ ਜਿਹੜੀ ਧਿਆਨ 'ਚ ਰੱਖਣੀ ਹੈ, ਤੁਸੀਂ ਮੰਨ ਲਓ ਵੀ ਛੇ ਕੁੰਡੇ ਵਧਾਣੇ ਆ ਤਾਂ ਪਹਿਲਾਂ ਆਪਣੇ ਕੁੰਡੇ ਕਾਊਂਟ ਕਰ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਮੀਨਸ ਕਿ ਅਠਾਈ ਕੁੰਡੇ। ਠੀਕ ਹੈ, ਅਠਾਈ ਕੁੰਡੇ ਨੇ ਤੇ ਅਸੀਂ ਫਿਰ ਜਿੰਨੇ ਵੀ ਕੁੰਡੇ ਵਧਾਣੇ ਆ, ਇਹ ਕੋਸ਼ਿਸ਼ ਕਰਨੀ ਵੀ ਸਿਮਟਰੀ ਬਣੇ, ਓਨੇ ਹੀ ਦੂਰ ਦੂਰ ਤੇ ਅਸੀਂ ਕੁੰਡੇ ਵਧਾਣੇ ਆ। ਇਹਦੇ ਲਈ ਤੁਸੀਂ ਹਮੇਸ਼ਾ ਹੀ ਕੁੰਡੇ ਕਾਊਂਟ ਕਰ ਲਓ, ਜਿੱਦਾਂ ਅਠਾਈ ਕੁੰਡੇ ਆ। ਠੀਕ ਹੈ, ਅਠਾਈ ਕੁੰਡੇ ਸਾਡੇ ਹੋ ਗਏ। ਅਠਾਈ ਕੁੰਡਿਆਂ 'ਚ ਤੁਸੀਂ ਦੇਖ ਲਓ ਵੀ ਹੁਣ ਕਿੰਨੇ ਕੁੰਡੇ ਵਧਾਣੇ ਆ। ਹੁਣ ਜਿਸ ਤਰ੍ਹਾਂ ਸਾਡੇ ਅਠਾਈ ਕੁੰਡੇ ਆ, ਠੀਕ ਹੈ, ਤੇ ਅਸੀਂ ਜੇ ਛੇ ਛੇ ਕੁੰਡੇ ਵੱਧ ਵਧਾਵਾਂਗੇ ਤਾਂ ਸਾਡੇ ਚਾਰ ਕੁੰਡੇ ਵੱਧ ਜਾਣਗੇ, ਛੇ ਚੌਕਾ ਚੌਵੀ, ਤੇ ਸਾਡੇ ਚਾਰ ਕੁੰਡੇ ਰਹਿ ਜਾਣਗੇ। ਤੇ ਚਾਰ ਕੁੰਡੇ ਅਸੀਂ ਦੋ ਕੁੰਡੇ ਇੱਧਰ ਤੇ ਦੋ ਕੁੰਡੇ ਇੱਧਰ ਰੱਖ ਕੇ ਵਧਾ ਲਵਾਂਗੇ ਤਾਂ ਸਾਡੇ ਫਿਰ ਤੇ ਸਾਡੇ ਫਿਰ ਛੇ ਕੁੰਡੇ ਵੱਧ ਜਾਣਗੇ। ਪਹਿਲਾਂ ਤੁਸੀਂ ਦੇਖ ਲਓ ਵੀ ਅਗਰ ਅਸੀਂ ਛੇ ਕੁੰਡੇ ਵਧਾਣੇ ਆ ਤਾਂ ਦੋ ਕੁੰਡਿਆਂ ਤੋਂ ਬਾਅਦ ਇੱਕ ਕੁੰਡਾ ਵਧਾ ਲਿਆ, ਠੀਕ ਹੈ, ਇੱਧਰ ਦੋ ਕੁੰਡਿਆਂ ਤੋਂ ਬਾਅਦ ਸਾਡਾ ਇੱਕ ਕੁੰਡਾ ਵੱਧ ਜਾਊਗਾ, ਦੋ ਕੁੰਡੇ ਸਾਡੇ ਵੱਧ ਗਏ। ਹੁਣ ਬਾਕੀ ਕੁੰਡਿਆਂ ਨੂੰ ਅਸੀਂ ਇੱਕੋ ਜਿਹਾ ਡਿਵਾਈਡ ਕਰ ਲੈਣਾ, ਕਿਉਂਕਿ ਦੋ ਕੁੰਡੇ ਅਸੀਂ ਵਧਾ ਲਏ ਤੇ ਬਾਕੀਆਂ ਦੇ ਵਿੱਚ ਅਸੀਂ ਵਧਾਣੇ ਆ ਚਾਰ ਕੁੰਡੇ। ਠੀਕ ਹੈ, ਤੇ ਚਾਰ ਕੁੰਡਿਆਂ ਲਈ ਅਸੀਂ ਇਹ ਸੈਂਟਰ ਵਾਲੇ ਕੁੰਡੇ ਡਿਵਾਈਡ ਕਰਕੇ ਚਾਰ ਨਾਲ ਇਹਨੂੰ ਕਰ ਦੇਵਾਂਗੇ। ਦੇਖੋ ਜਿਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਚੌਵੀ ਕੁੰਡੇ ਰਹਿ ਗਏ। ਠੀਕ ਹੈ, ਚੌਵੀ ਨੂੰ ਅਸੀਂ ਅਗਰ ਚਾਰ ਨਾਲ ਕਰਾਂਗੇ ਤਾਂ ਛੇ ਛੇ ਕੁੰਡੇ, ਮੀਨਸ ਕਿ ਅਸੀਂ ਛੇ ਛੇ ਕੁੰਡਿਆਂ ਬਾਅਦ ਇੱਕ ਇੱਕ ਕੁੰਡਾ ਵਧਾਉਂਦੇ ਚਲੇ ਜਾਵਾਂਗੇ। ਦੇਖੋ ਦੋ ਬਾਅਦ ਇੱਕ ਵਧਾ ਲਿਆ, ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਛੇ ਬਾਅਦ ਇੱਕ ਵਧਾਇਆ ਦੋ ਕੁੰਡੇ, ਫਿਰ ਛੇ ਬਾਅਦ ਇੱਕ ਵਧਾਇਆ ਤਿੰਨ ਕੁੰਡੇ, ਫਿਰ ਛੇ ਬਾਅਦ ਇੱਕ ਵਧਾਇਆ ਚਾਰ ਕੁੰਡੇ, ਤੇ ਫਿਰ ਛੇ ਵਧਾਇਆ ਪੰਜ ਤੇ ਛੇ, ਛੇ ਕੁੰਡੇ ਸਾਡੇ ਇੱਦਾਂ ਵੱਧ ਜਾਣੇ ਆ। ਠੀਕ ਹੈ, ਤੁਸੀਂ ਮਤਲਬ ਕਿ ਇੱਦਾਂ ਕੁੰਡਿਆਂ ਨੂੰ ਵਧਾ ਲੈਣਾ। ਹਾਂ, ਇੱਕ ਦੋ ਕੁੰਡੇ ਇੱਧਰ ਉੱਧਰ ਹੋ ਸਕਦੇ, ਉਹਨਾਂ ਦਾ ਕੋਈ ਫਰਕ ਨਹੀਂ ਪੈਣਾ। ਜਿਸ ਤਰ੍ਹਾਂ ਛੇ ਦੀ ਬਜਾਏ ਕਈ ਜਗ੍ਹਾ ਪੰਜ ਆ ਜਾਣ ਜਾਂ ਕੁਛ ਹੋ ਜਾਣ, ਉਹ ਨਹੀਂ, ਪਰ ਤਕਰੀਬਨ ਸਿਮਟਰੀ ਬਣਾ ਕੇ ਰੱਖਣੀ ਹੈ। ਇਹ ਨਹੀਂ ਹੋਣਾ ਵੀ ਤੁਸੀਂ ਇੱਕ ਕੁੰਡਾ ਇੱਥੇ ਵਧਾ ਲਿਆ ਤੇ ਫਿਰ ਇੱਧਰ ਵਧਾ ਲਿਆ। ਇੱਕ ਤਰੀਕਾ ਤਾਂ ਇਹ ਹੈ। ਠੀਕ ਹੈ, ਦੂਜਾ ਤਰੀਕਾ ਇਹ ਹੈ ਵੀ ਤੁਸੀਂ ਦੇਖੋ ਬਾਂਹ ਬਣਾਉਣੀ ਹੈ ਅਸੀਂ, ਬਾਂਹ ਦੇ ਵਿੱਚ ਤੁਸੀਂ ਸੈਂਟਰ 'ਚ ਇਹ ਵਾਲਾ ਚੀਜ਼ ਇੰਨੀ ਕੁ ਰੱਖ ਕੇ ਇੱਥੇ ਕੁੰਡੇ ਜ਼ਿਆਦਾ ਵਧਾ ਲਓ ਤੇ ਇੱਧਰ ਤੇ ਇੱਧਰ ਘੱਟ, ਇੱਦਾਂ ਵੀ ਤੁਸੀਂ ਕੁੰਡੇ ਵਧਾ ਸਕਦੇ ਹੋ, ਤਾਂ ਵੀ ਬਾਂਹ ਦੀ ਜਿਹੜੀ ਸ਼ੇਪ ਆ ਵਧੀਆ ਆ ਜਾਂਦੀ ਹੈ।
ਅਗਰ ਤੁਸੀਂ ਬਿਲਕੁਲ ਇੱਕੋ ਇੱਕੋ ਮਤਲਬ ਡਿਫਰੈਂਸ ਰੱਖ ਕੇ ਵਧਾਓਗੇ, ਉਹ ਤਾਂ ਬਹੁਤ ਵਧੀਆ ਗੱਲ ਹੈ, ਉਹ 'ਚ ਤਾਂ ਕੋਈ ਚੱਕਰ ਹੀ ਹੈ ਨਹੀਂ, ਉਹ ਤਾਂ ਮਤਲਬ ਕਿ ਬਾਂਹ ਦੀ ਸ਼ੇਪ ਬਿਲਕੁਲ ਵਧੀਆ ਆਊਗੀ। ਹਾਂ, ਅਗਰ ਤੁਹਾਨੂੰ ਇੱਦਾਂ ਲੱਗ ਰਿਹਾ ਵੀ ਇੰਨਾ ਇੱਦਾਂ ਤੁਹਾਨੂੰ ਠੀਕ ਨਹੀਂ ਆ, ਤੁਸੀਂ ਜ਼ਿਆਦਾ ਕੁੰਡੇ ਵਧਾਉਣੇ ਆ ਤੇ ਇੰਨੇ 'ਚ ਸਾਡੇ ਸੈੱਟ ਨਹੀਂ ਆ ਰਹੇ, ਤਾਂ ਤੁਸੀਂ ਕੋਸ਼ਿਸ਼ ਇਹ ਕਰ ਸਕਦੇ ਹੋ ਵੀ ਜਿਸ ਤਰ੍ਹਾਂ ਇੱਥੇ ਅਸੀਂ ਚਾਰ ਤੋਂ ਬਾਅਦ ਵਧਾ ਲਿਆ, ਚਾਰ ਤੋਂ ਬਾਅਦ ਵਧਾ ਲਿਆ, ਤੇ ਇੱਥੇ ਤੁਸੀਂ ਸੈਂਟਰ ਵਾਲੇ ਜਿਹੜੇ ਕੁੰਡੇ ਲੈ ਲਓਗੇ, ਉਹ ਤੁਸੀਂ ਦੋ ਦੋ ਤੋਂ ਵੱਧ ਵੀ ਵਧਾ ਸਕਦੇ ਹੋ। ਮੀਨਸ ਕਿ ਅਗਰ ਤੁਹਾਡੇ ਕੁੰਡੇ ਜ਼ਿਆਦਾ ਵਧਾਉਣੇ ਆ, ਵੈਸੇ ਦੋ ਦੋ ਇੰਨੇ ਤਾਂ ਕੁੰਡੇ ਹੁੰਦੇ ਨਹੀਂ ਹੈ ਵੀ ਸਾਨੂੰ ਦੋ ਦੋ ਬਾਅਦ ਵਧਾਉਣੇ ਪੈਣ, ਕੁੰਡੇ ਤਕਰੀਬਨ ਜ਼ਿਆਦਾ ਹੀ ਹੁੰਦੇ ਆ। ਜੇ ਅਸੀਂ ਨੀਚੋਂ ਕੁੰਡੇ ਘੱਟ ਪਾਏ ਆ, ਮੀਨਸ ਕਿ ਜਿਸ ਤਰ੍ਹਾਂ ਸਾਡੇ ਇਹ ਚੌਵੀ ਕੁੰਡੇ ਆ, ਤਾਂ ਚੌਵੀ ਕੁੰਡੇ ਤਾਂ ਨੈਚੁਰਲੀ ਕਿ ਬਾਂਹ ਵੀ ਛੋਟੇ ਬੱਚੇ ਦੀ ਹੈ ਤੇ ਛੋਟੇ ਬੱਚੇ ਦੀ ਬਾਂਹ ਹੈ ਚੌਵੀ, ਤਾਂ ਇਸ 'ਚ ਕੁੰਡੇ ਅਸੀਂ ਸਿਰਫ ਚਾਰ ਜਾਂ ਪੰਜ ਹੀ ਵਧਾਉਣੇ ਹੁੰਦੇ ਆ, ਠੀਕ ਹੈ। ਤੇ ਇਸ ਹਿਸਾਬ ਨਾਲ ਤੁਸੀਂ ਕੁੰਡਿਆਂ ਦੀ ਸੈਟਿੰਗ ਕਰ ਸਕਦੇ ਹੋ। ਇਹ ਤਾਂ ਹੋ ਗਈ ਕੁੰਡਿਆਂ ਦੀ ਸੈਟਿੰਗ। ਚਲੋ ਹੁਣ ਅਸੀਂ ਦੇਖਦੇ ਹਾਂ ਵੀ ਕੁੰਡੇ ਵਧਾਈਏ ਕਿੱਦਾਂ। ਚਲੋ ਅਸੀਂ ਉਲਟੀ ਸਾਈਡ ਤੋਂ ਕੁੰਡੇ ਵਧਾਉਣੇ ਸ਼ੁਰੂ ਕਰ ਰਹੇ ਹਾਂ। ਦੋ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸੀ ਅਸੀਂ ਕੁੰਡਾ ਵਧਾਉਣਾ। ਦੋ ਤੋਂ ਬਾਅਦ ਅਸੀਂ ਕੀ ਕਰਾਂਗੇ, ਅਸੀਂ ਕੁੰਡੇ ਵਧਾਉਣ ਲਈ ਅਸੀਂ ਆਹ ਵਾਲੀ ਜਿਹੜੀ ਇਹ ਚੀਜ਼ ਇਹ ਲਵਾਂਗੇ, ਇਹਨੂੰ ਲੈ ਕੇ ਅਸੀਂ ਇੱਥੋਂ ਇੱਦਾਂ ਕੁੰਡਾ ਵਧਾਵਾਂਗੇ, ਇੱਦਾਂ। ਆਹ ਦੇਖੋ, ਇਹਦੇ ਨਾਲ ਕੀ ਹੋਊਗਾ ਵੀ ਇੱਥੇ ਬਿਲਕੁਲ ਵੀ ਜਾਲੀ ਨਹੀਂ ਆਊਗੀ। ਫਿਰ ਅਸੀਂ ਕੁੰਡੇ ਗਿਣ ਲਏ, ਇੱਕ, ਦੋ, ਤਿੰਨ, ਚਾਰ, ਪੰਜ, ਛੇਵਾਂ, ਛੇਵੇਂ ਕੁੰਡੇ ਤੇ ਫਿਰ ਅਸੀਂ ਕੁੰਡਾ ਵਧਾਉਣਾ। ਫਿਰ ਦੇਖੋ ਅਸੀਂ ਨੀਚੋਂ ਆਹ ਵਾਲਾ ਕੁੰਡਾ ਚੁੱਕਿਆ, ਚੁੱਕ ਕੇ ਅਸੀਂ ਇੱਦਾਂ ਇਹਨੂੰ ਪਾਇਆ, ਪਾ ਕੇ ਇਹਨੂੰ ਅਸੀਂ ਇਹਨੂੰ ਤਾਂ ਪੁੱਠਾ ਬੁਣ ਲਿਆ ਤੇ ਅਗਲਾ ਕੁੰਡਾ ਫਿਰ ਪੁੱਠਾ ਬੁਣ ਲਿਆ। ਫਿਰ ਅਸੀਂ ਛੇ ਕੁੰਡੇ ਪਾ ਲੈਣੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਛੇਵਾਂ ਕੁੰਡਾ ਆ ਗਿਆ। ਛੇਵੇਂ ਕੁੰਡੇ ਤੋਂ ਬਾਅਦ ਫਿਰ ਦੇਖੋ ਅਸੀਂ ਇਹ ਵਾਲੇ ਨੂੰ ਇੱਥੋਂ ਚੁੱਕਿਆ, ਚੁੱਕ ਕੇ ਅਸੀਂ ਇਹਨੂੰ ਇੱਦਾਂ ਕਰਕੇ ਪਾ ਲਿਆ ਤੇ ਇੱਦਾਂ ਅਸੀਂ ਬੁਣ ਲਿਆ, ਇੱਦਾਂ ਇੱਦਾਂ ਅਸੀਂ ਇਹ ਕੁੰਡਿਆਂ ਨੂੰ ਵਧਾਉਂਦੇ ਚਲੇ ਜਾਣਾ। ਫਿਰ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਛੇਵਾਂ ਕੁੰਡਾ ਆ ਗਿਆ। ਛੇਵੇਂ ਤੋਂ ਬਾਅਦ ਫਿਰ ਅਸੀਂ ਇੱਦਾਂ ਨੀਚੋਂ ਚੁੱਕਿਆ ਤੇ ਇੱਦਾਂ ਕਰਕੇ ਵਧਾ ਲਿਆ। ਫਿਰ ਅਸੀਂ ਛੇ ਕੁੰਡੇ ਬੁਣ ਲਏ, ਦੋ, ਤਿੰਨ, ਚਾਰ, ਪੰਜ ਤੇ ਛੇ। ਅਸੀਂ ਜਿਸ ਤਰ੍ਹਾਂ ਦੋ ਤੋਂ ਪਹਿਲਾਂ ਇੱਥੇ ਵਧਾਇਆ ਸੀ, ਫਿਰ ਇੱਥੇ ਅਸੀਂ ਕੁੰਡਾ ਵਧਾਉਣਾ। ਹੁਣ ਫਿਰ ਅਸੀਂ ਦੇਖੋ, ਅਗਰ ਤੁਸੀਂ ਸਿੱਧੇ ਤੋਂ ਵਧਾਉਣਾ ਤਾਂ ਤੁਸੀਂ ਇੱਧਰੋਂ ਇੱਦਾਂ ਚੁੱਕ ਲਓਗੇ, ਇੱਦਾਂ ਚੁੱਕ ਕੇ ਅਸੀਂ ਇੱਥੇ ਹੀ ਆ ਦੇਖੋ, ਫਿਰ ਅਸੀਂ ਬਸ ਨੀਚੇ ਵਾਲਾ, ਚਾਹੇ ਸਿੱਧੇ ਤੋਂ ਵਧਾ ਰਹੇ ਹੋ ਚਾਹੇ ਪੁੱਠੇ ਤੋਂ ਵਧਾ ਰਹੇ ਹੋ, ਅਸੀਂ ਨੀਚੇ ਵਾਲਾ ਚੁੱਕਣਾ, ਆਹ ਵਾਲਾ ਕੁੰਡਾ, ਇਹਨੂੰ ਅਸੀਂ ਇਹ ਤੋਂ ਅਸੀਂ ਕੁੰਡਾ ਬਣਾ ਲੈਣਾ। ਅਗਰ ਇੱਦਾਂ ਕੁੰਡੇ ਵਧਾਉਂਗੇ ਤਾਂ ਤੁਹਾਡੇ ਕੁੰਡਿਆਂ ਦੇ ਵਿੱਚ ਬਿਲਕੁਲ ਵੀ ਕਿਤੇ ਵੀ ਕੋਈ ਜਾਲੀ ਜਾਂ ਨਹੀਂ ਹੋਏਗੀ ਤੇ ਕੁੰਡੇ ਤੁਹਾਡੇ ਬੜੇ ਹੀ ਵਧੀਆ ਵੱਧ ਜਾਣੇ। ਆਹ ਦੇਖੋ, ਆਹ ਦੇਖੋ, ਬਿਲਕੁਲ ਵੀ ਕਿਤੇ ਨਹੀਂ ਪਤਾ ਲੱਗ ਰਿਹਾ ਵੀ ਤੁਸੀਂ ਕੁੰਡੇ ਕਿਤੇ ਵਧਾਏ ਆ, ਤਾਂ ਤੁਸੀਂ ਬਾਂਹ ਨੂੰ ਇੱਥੇ ਆਪਣਾ ਅੱਗੇ ਕੰਟੀਨਿਊ ਕਰ ਸਕਦੇ ਹੋ।
ਠੀਕ ਹੈ, ਪਹਿਲਾਂ ਤਾਂ ਇਹ ਹੋ ਗਿਆ ਵੀ ਅਸੀਂ ਹੁਣ ਸ਼ੁਰੂ 'ਚ ਕੁੰਡੇ ਵਧਾ ਲਏ। ਇਸ ਤੋਂ ਬਾਅਦ ਅਸੀਂ ਹੁਣ ਹਰ ਤੁਸੀਂ ਚੌਥੀ ਛੇਵੀਂ ਸਿਲਾਈ ਜਿੱਦਾਂ ਵੀ ਕੁੰਡੇ ਵਧਾਣੇ, ਤਕਰੀਬਨ ਅਸੀਂ ਹਰ ਚੌਥੀ ਜਾਂ ਛੇਵੀਂ ਸਿਲਾਈ ਹੀ ਵਧਾਉਂਦੇ ਹੁੰਦੇ ਆ। ਡਿਪੈਂਡ ਕਰਦਾ ਬਾਂਹ ਦੀ ਲੰਬਾਈ ਤੇ, ਤੇ ਤੁਸੀਂ ਕੁੰਡੇ ਉੱਪਰ ਕਿੰਨੇ ਪੂਰੇ ਕਰਨੇ ਤੇ ਨੀਚੇ ਤੁਸੀਂ ਕੁੰਡੇ ਕਿੰਨੇ ਵਧਾ ਲਏ, ਕਿਉਂਕਿ ਤੁਹਾਨੂੰ ਦੱਸਿਆ ਵੀ ਨਿਚਲੇ ਕੁੰਡੇ ਅਸੀਂ ਪੈਟਰਨ ਦੇ ਮੁਤਾਬਿਕ ਵਧਾ ਲੈਣੇ, ਤਾਂ ਫਿਰ ਇਸ ਕਰਕੇ ਤਕਰੀਬਨ ਸਾਨੂੰ ਉੱਪਰ ਵਾਲੇ ਕੁੰਡਿਆਂ ਦਾ ਇਹ ਧਿਆਨ ਰੱਖਣਾ ਪੈਂਦਾ। ਤਾਂ ਫਿਰ ਦੇਖੋ ਵੀ ਅਸੀਂ ਉੱਪਰ ਵਾਲੇ ਕੁੰਡੇ ਕਿੱਦਾਂ ਵਧਾਈਏ। ਦੇਖੋ ਜੀ, ਅਸੀਂ ਕੁੰਡੇ ਇੰਨੇ ਵਧੀਆ ਤਰੀਕੇ ਨਾਲ ਵਧਾਏ, ਦੇਖੋ ਕਿਤੇ ਵੀ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕੁੰਡੇ ਕਿੱਥੋਂ ਵਧਾਏ ਆ। ਦੇਖੋ ਕੋਈ ਕੁੰਡਾ ਕਿਤੇ ਲੂਜ਼, ਕੋਈ ਜਾਲੀ, ਕੋਈ ਗਲੀ, ਕੁਝ ਵੀ ਨਹੀਂ ਹੈ। ਹਮੇਸ਼ਾ ਕੁੰਡੇ ਇੱਦਾਂ ਵਧਾਓ ਤੇ ਤੁਹਾਡੀ ਬਾਂਹ ਦੀ ਲੁੱਕ ਬੜੀ ਹੀ ਅਲੱਗ ਆਊਗੀ। ਠੀਕ ਹੈ, ਤੇ ਹੁਣ ਅਸੀਂ ਸਾਈਡ ਦੇ ਕੁੰਡੇ ਕਿੱਦਾਂ ਵਧਾਣੇ ਆ ਉਹਦੀ ਵੀਡੀਓ ਮੈਂ ਅਲੱਗ ਲੈ ਕੇ ਆਉਂਗੀ, ਕਿਉਂਕਿ ਫਿਰ ਇਹ ਵੀਡੀਓ ਬਹੁਤ ਹੀ ਲੰਬੀ ਹੋ ਜਾਣੀ ਸੀ। ਤੇ ਸਾਈਡ ਦੇ ਕੁੰਡੇ ਵਧਾਉਣ ਦੇ ਦੋ ਤਿੰਨ ਤਰੀਕੇ ਆ, ਉਹ ਆਪਾਂ ਲੈ ਕੇ ਆਵਾਂਗੇ, ਤੇ ਤੁਸੀਂ ਉਹ ਕਿੱਦਾਂ ਕੁੰਡੇ ਕਾਊਂਟ ਕਰਨੇ ਆ, ਤੇ ਤਾਂ ਕਿ ਜਿਹੜੇ ਬਿਗਨਰਸ ਆ ਉਹਨਾਂ ਨੂੰ ਬਹੁਤ ਹੀ ਔਖਾ ਹੁੰਦਾ ਵੀ ਅਸੀਂ ਕੁੰਡੇ ਵਧਾ ਲਏ, ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੁੰਡਾ ਕਦੋਂ ਵਧਾ ਗਏ, ਹੁਣ ਅਸੀਂ ਕੁੰਡਾ ਕਦੋਂ ਵਧਾਉਣਾ, ਹੁਣ ਅਸੀਂ ਕੁੰਡਾ ਕਦੋਂ ਵਧਾਉਣਾ। ਉਹਦੇ ਲਈ ਮੈਂ ਤੁਹਾਨੂੰ ਇੱਕ ਅਲੱਗ ਜਿਹਾ ਗ੍ਰਾਫ ਲੈ ਕੇ ਆਉਂਗੀ, ਉਸ 'ਚ ਆਪਾਂ ਦੇਖਾਂਗੇ ਵੀ ਬਾਂਹ ਦੇ ਕੁੰਡੇ ਅਸੀਂ ਕਿੱਦਾਂ ਵਧਾ ਸਕਦੇ ਹਾਂ। ਠੀਕ ਹੈ, ਉਹ ਸਾਰਾ ਹੀ ਆਪਾਂ ਅਲੱਗ ਵੀਡੀਓ ਲੈ ਕੇ ਆਉਂਗੀ, ਫਿਰ ਉਸ 'ਚ ਆਪਾਂ ਸਾਰਾ ਡਿਸਕਸ ਕਰਾਂਗੇ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਫਿਰ ਤਦ ਤੱਕ ਤੁਸੀਂ ਆਪਣਾ ਰੱਖੋ ਧਿਆਨ। ਓਕੇ ਜੀ, ਬਾਏ ਬਾਏ, ਟੇਕ ਕੇਅਰ।